ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਇਹ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ, ਇਹ ਇਸ ਕਰਕੇ ਬਣਾਉਣ ਲੱਗਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਕੁੰਭ ਦਾ ਜਿਹੜਾ ਮੇਲਾ ਲੱਗਿਆ ਹੋਇਆ, ਕਹਿੰਦੇ ਮੀਡੀਆ ਰਾਹੀਂ ਸੁਣਦੇ ਆ ਕਿ 144 ਸਾਲ ਬਾਅਦ ਇਹ ਜਿਹੜਾ ਮੇਲਾ ਆਉਂਦਾ ਹੈ, ਆਇਆ। ਅਤੇ ਉਹਦੇ ਵਿੱਚ ਕੱਲ੍ਹ ਬਹੁਤ ਸਾਰੇ ਜਿਹੜੇ ਕੱਲ੍ਹ ਪਰਸੋਂ ਬਹੁਤ ਸਾਰੀਆਂ ਜਿਹੜੀਆਂ ਮੌਤਾਂ ਹੋ ਗਈਆਂ। ਪਹਿਲੀ ਗੱਲ ਤਾਂ ਮੈਂ ਇਹ ਮਤਲਬ ਕਿ ਬਿਲਕੁਲ ਇਹ ਕਲੀਅਰ ਕਰ ਦੇਵਾਂ ਕਿ ਮੇਰੀ ਉਹ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਨਾਲ ਕੋਈ ਸੰਵੇਦਨਸ਼ੀਲਤਾ ਨਹੀਂ ਹੈਗੀ, ਕੋਈ ਮੈਨੂੰ ਉਹਨਾਂ ਦਾ ਦੁੱਖ ਨਹੀਂ ਹੈਗਾ। ਕਿਉਂ? ਕਿਉਂਕਿ ਮੈਂ ਜੋ ਗੈਸ ਕੀਤਾ ਹੈਗਾ, ਇਹ ਕਿਹਾ ਗਿਆ ਹੈ ਕਿ ਉੱਥੇ ਜਿਹੜੇ ਲੋਕ ਹੈਗੇ ਆ ਕੁੰਭ ਦਾ ਇਸ਼ਨਾਨ ਕਰਕੇ ਆਪਣੇ ਪਾਪ ਜਿਹੜੇ ਆ ਧੋਣ ਜਾਂਦੇ ਆ, ਅਤੇ ਇੱਥੋਂ ਪਤਾ ਸਿੱਧ ਹੁੰਦਾ ਕਿ ਉਹ ਲੋਕ ਪਾਪੀ ਸੀ, ਅਤੇ ਫਿਰ ਪਾਪੀ ਲੋਕਾਂ ਦੇ ਪ੍ਰਤੀ ਸੰਵੇਦਨਸ਼ੀਲਤਾ ਕੀ ਦਰਸਾਉਣੀ ਹੈ, ਹੈ ਨਾ? ਉਹਨਾਂ ਸੰਬੰਧੀ ਐਵੇਂ ਹਮਦਰਦੀ ਪ੍ਰਗਟ ਕਰਨੀ ਤਾਂ ਫਿਰ ਮੂਰਖਤਾ ਦਾ ਕੰਮ ਹੈਗਾ। ਇਸ ਕਰਕੇ ਮੇਰੀ ਕੋਈ ਉਹਨਾਂ ਪ੍ਰਤੀ ਸੰਵੇਦਨਸ਼ੀਲਤਾ ਨਹੀਂ। ਇਸ ਗੱਲ ਦਾ ਮੈਨੂੰ ਜ਼ਰੂਰ ਦੁੱਖ ਹੈਗਾ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਵਿੱਚੋਂ ਮਰਨ ਵਾਲੇ ਬਹੁਤੇ ਲੋਕ ਜਿਹੜੇ ਨੇ ਉਹ ਜਿਹੜੇ SC, ST, OBC ਸਮਾਜ ਦੇ ਹੋਣਗੇ, ਇਹ ਮੇਰਾ ਅੰਦਾਜ਼ਾ ਹੈ। ਉਸ ਚੀਜ਼ ਦਾ ਮੈਨੂੰ ਬਹੁਤ ਦੁੱਖ ਆ, ਔਰ ਇਹ ਵੀ ਦੁੱਖ ਆ ਕਿ ਇਹ ਲੋਕ ਕਿਉਂ ਨਹੀਂ ਦੂਜਾ ਇਹ ਜੇ ਜਿਹੜਾ ਹੈਗਾ ਮਤਲਬ ਧਰਮ ਦੇ ਨਾਮ ਦੀ ਅਫੀਮ ਦਾ ਨਸ਼ਾ ਕਿਉਂ ਨਹੀਂ ਛੱਡ ਰਹੇ। ਇਸ ਚੀਜ਼ ਦਾ ਵੀ ਮੈਨੂੰ ਇਸ ਚੀਜ਼ ਦਾ ਦੁੱਖ ਹੈਗਾ। ਹੁਣ ਉੱਥੇ ਕੀ ਪ੍ਰਸਥਿਤੀਆਂ ਸੀ, ਇੱਕ ਚੀਜ਼ ਦੀ ਮੈਨੂੰ ਖੁਸ਼ੀ ਜ਼ਰੂਰ ਹੈਗੀ ਆ ਕਿ ਜਿਹੜੀ ਉੱਥੇ ਅਫਸਰਸ਼ਾਹੀ ਲੱਗੀ ਹੋਈ ਹੈ, ਜਿਹੜੀ ਉਹਨੂੰ ਪੂਰੀ ਤਰੀਕੇ ਨਾਲ ਮੈਨੇਜ ਕਰਦੀ ਹੈਗੀ ਆ ਮੇਲੇ ਨੂੰ, ਉਹਦੇ ਵਿੱਚ ਜਿਹੜੇ ਜਿਹੜੇ ਅਫਸਰ ਦੋ ਲੱਗੇ ਹੋਏ ਨੇ, ਇੱਕ ਠਾਕੁਰ ਹੈ, ਇੱਕ ਬ੍ਰਾਹਮਣ, ਵੀ ਕੋਈ SC, ST, OBC ਸਮਾਜ ਦਾ ਨਹੀਂ ਸੀ ਜਾਂ ਮਾਈਨੋਰਿਟੀ ਸਮਾਜ ਦਾ ਨਹੀਂ ਸੀ। ਮਾਈਨੋਰਿਟੀ ਨੂੰ ਤਾਂ ਵੈਸੇ ਉਸ ਮੇਲੇ ਦੇ ਵਿੱਚ ਇਹਨਾਂ ਨੇ ਪੂਰੇ ਧੜੱਲੇ ਦੇ ਨਾਲ ਵਰਜਿਤ ਕੀਤਾ ਹੋਇਆ ਕਿ ਉੱਥੇ ਕੋਈ ਉਹ ਵੜਨਾ ਹੀ ਨਹੀਂ ਚਾਹੀਦਾ। ਹਾਲਾਂਕਿ ਬਹੁਤ ਸਾਰੀਆਂ ਵੀਡੀਓਜ਼ ਆ ਗਈਆਂ ਕਿ ਜਿਹੜੇ ਹੈਗੇ ਨੇ ਮੁਸਲਮਾਨ ਡਾਕਟਰਸ ਜਿਹੜੇ ਹੈਗੇ ਨੇ, ਉਹ ਬਹੁਤ ਸਾਰੇ ਬੰਦਿਆਂ ਦੀ ਜਿਹੜੀ ਜਾਨ ਬਚਾਉਂਦੇ ਦਿਖਾਏ ਗਏ ਨੇ ਤੇ ਕੁਝ ਕੁ ਦੀਆਂ ਜਾਨਾਂ ਉਹਨਾਂ ਨੇ ਬਚਾਈਆਂ ਵੀ ਆ। ਉਂਝ ਉਹਨਾਂ ਨੂੰ ਕੋਈ ਕਾਰੋਬਾਰ ਕਰਨ ਦੀ ਜਾਂ ਹੋਰ ਲਗਭਗ ਮਨਾਹੀ ਸੀਗੀ, ਚਾਹੇ ਉਹ ਅਧਿਕਾਰਤ ਤੌਰ 'ਤੇ ਨਹੀਂ ਸੀ, ਪਰ ਕੁਝ ਗੱਲਾਂ ਇਹ ਹੁੰਦੀਆਂ ਵੀ ਉਹਨਾਂ ਨੂੰ ਓਪਨ ਨਹੀਂ ਕੀਤਾ ਜਾਂਦਾ, ਉਹ ਸੰਕੇਤਕ ਹੁੰਦੀਆਂ, ਸੰਕੇਤਕ ਤੌਰ 'ਤੇ ਉਹਨਾਂ ਦੀ ਮਨਾਹੀ ਹੋਈ ਸੀਗੀ। ਤੇ ਕੋਈ ਵੀ ਜਿਹੜਾ ਅਫਸਰ ਆ ਜਿਹੜਾ ਉਸ ਨੂੰ ਪੂਰਾ ਪ੍ਰਬੰਧਨ ਕਰਨ ਵਾਲਾ ਉਹ ਨਹੀਂ ਸੀਗਾ ਬਹੁਜਨ ਸਮਾਜ ਦਾ। ਜੇ ਬਹੁਜਨ ਸਮਾਜ ਦਾ ਹੁੰਦਾ ਤਾਂ ਇਹਨਾਂ ਨੇ ਭੰਡ ਕੇ ਰੱਖ ਦੇਣਾ ਸੀ ਕਿ ਦੇਖੋ ਜੀ, ਇਹਦਾ ਜੀ ਰਿਜ਼ਰਵੇਸ਼ਨ ਰਾਹੀਂ ਆਏ ਆ ਜੀ, ਇਹਨਾਂ 'ਚ ਕਪੈਸਿਟੀ ਨਹੀਂ ਹੈਗੀ, ਹੈ ਨਾ। ਜਿਵੇਂ ਇਹਨਾਂ ਨੇ ਕਿਹਾ ਸੀਗਾ ਝਾੜੂ ਪੋਚਾ ਪਾਰਟੀ ਵਾਲਿਆਂ ਨੇ ਵੀ ਜਿਹੜੀ ਐਫੀਸ਼ੀਐਂਸੀ ਨਹੀਂ ਹੈਗੀ ਇਹਨਾਂ ਦੇ ਵਿੱਚ, ਤਾਂ ਸਰਕਾਰੀ ਵਕੀਲ ਆ ਜਿਹੜੇ ਉਹ ਨਹੀਂ ਬਣ ਸਕਦੇ SC ST ਸਮਾਜ ਦੇ ਲੋਕ। ਮੈਂ ਇਸ ਕਰਕੇ ਇਹ ਵੀਡੀਓ ਖਾਸ ਤੌਰ 'ਤੇ ਬਣਾਉਣ ਲੱਗਾ ਵੀ ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨੇ ਲਖਨਊ ਦੇ ਵਿੱਚ ਪਾਰਕ ਬਣਾਈ ਔਰ ਪਾਰਕ ਨੂੰ ਸੈਰ ਸਪਾਟਾ ਵਿਭਾਗ ਦਾ ਆਮਦਨ ਦਾ ਸਾਧਨ ਕ੍ਰੀਏਟ ਕਰਨ ਦੇ ਲਈ ਬਣਾਇਆ ਗਿਆ, ਪਰ ਉਹਨੂੰ ਬਣਾਇਆ ਗਿਆ ਬਹੁਜਨ ਸਮਾਜ ਦੇ ਕਨਸੈਪਟ ਨੂੰ ਮੂਹਰੇ ਰੱਖ ਕੇ। ਇਹ ਹੁਣ ਮਤਲਬ ਮਾਨਯੋਗ ਸੁਪਰੀਮ ਕੋਰਟ ਨੇ ਵੀ ਪਿਛਲੇ ਦਿਨੀ ਸਿੱਧ ਕਰਤਾ। ਤਾਂ ਉਸ ਸਮੇਂ ਮੀਡੀਆ ਦੇ ਲੋਕਾਂ ਨੇ ਤੇ ਹੋਰ ਜਿਹੜੇ ਆ ਲੰਡੂ ਫੰਡੂ ਲੋਕ ਹੈਗੇ ਨੇ, ਉਹਨਾਂ ਨੇ ਇੰਨਾ ਜ਼ਿਆਦਾ ਸ਼ੋਰ ਮਚਾਇਆ ਸੀ ਕਿ ਇੰਨਾ ਪੈਸਾ ਤਾਂ ਮਾਇਆਵਤੀ ਜੇ ਗਰੀਬਾਂ ਨੂੰ ਵੰਡ ਦਿੰਦੀ, ਇੰਨੇ ਹੋਰ ਕਸ ਕਰ ਦਿੰਦੀ, ਬੜਾ ਕੁਛ ਕਰਕੇ ਇਹਨੇ ਤਾਂ ਜੀ ਹਾਥੀ ਬਣਾ ਲਏ, ਇਹਨੇ ਤਾਂ ਜੀ ਉਹ ਕਰਤਾ, ਤੇ ਬੜਾ ਇਹਨਾਂ ਨੇ ਪਾਇਆ। 150, 156 ਖਨੀ 57 ਕਰੋੜ ਦਾ ਉਹ ਪ੍ਰੋਜੈਕਟ ਸੀ, ਜਿਹੜਾ ਮੇਰੇ ਖਿਆਲ ਦੇ ਵਿੱਚ ਜਿਹਦੀ ਆਮਦਨ ਸਾਲ ਕੁ ਦੇ ਵਿੱਚ ਹੀ ਪੂਰੀ ਹੋ ਗਈ ਸੀ। ਪਰ ਹੁਣ ਇਸ ਕੁੰਭ ਦੇ ਵਿੱਚ ਜਿਹੜਾ ਕਿ ਇੱਕ ਖਾਸ ਸਮੁਦਾਇ ਦੇ ਨਾਲ ਸੰਬੰਧਿਤ ਹੈ, ਤਾਂ ਭਾਰਤ ਸਰਕਾਰ ਤੇ ਯੂਪੀ ਸਟੇਟ ਗੌਰਮੈਂਟ ਨੇ ਪੂਰੇ ਸਮਾਜ ਦੇ ਲੋਕਾਂ ਦਾ ਪੈਸਾ ਜਿਹੜਾ ਟੈਕਸ ਦੇ ਰੂਪ ਵਿੱਚ ਸਿੱਧੇ ਸਿੱਧੇ ਰੂਪ 'ਚ ਅਸੀਂ ਸਰਕਾਰ ਨੂੰ ਦਿੰਦੇ ਹਾਂ, ਉਹ ਹਜ਼ਾਰਾਂ ਕਰੋੜ ਰੁਪਈਆ ਉੱਥੇ ਖਰਚਤਾ। ਇੱਕ ਵੀ ਮੀਡੀਆ ਨੇ ਨਹੀਂ ਕਿਹਾ ਵੀ ਦੱਸੋ ਵੀ ਇਹ ਕਿਉਂ ਖਰਚ ਰਹੇ ਹੋ, ਕਿਉਂਕਿ ਟੈਕਸ ਤੁਸੀਂ ਸਾਰਿਆਂ ਤੋਂ ਲੈਂਦੇ ਹੋ। ਉੱਥੇ ਕਹਿੰਦੇ ਪਾਰਟੀਸਪੇਸ਼ਨ ਸਾਡੀ ਇਕੱਲਿਆਂ ਦੀ ਹੋਵੇ, ਹੋਰ ਕੋਈ ਉੱਥੇ ਆਣ ਕੇ ਵੜੇ ਨਾ, ਕੋਈ ਉੱਥੇ ਕੋਈ ਚੀਜ਼ ਨਾ ਵੇਚ ਸਕੇ, ਕੋਈ ਆਪਣਾ ਵਪਾਰ ਨਾ ਕਰ ਸਕੇ। ਤਾਂ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਹੈਗੀ ਆ ਉਹ ਸਾਰਿਆਂ ਦੀ, ਉਹ ਸਾਰੇ ਤੁਸੀਂ ਉੱਥੇ ਖਰਚ ਰਹੇ ਔਰ ਹਜ਼ਾਰਾਂ ਕਰੋੜ ਰੁਪਈਆ ਖਰਚ ਰਹੇ ਆ। ਅੱਜ ਕਿਸੇ ਨੂੰ ਨਹੀਂ ਪਤਾ ਲੱਗਦਾ। ਦੇਖੋ, ਜਿਹੜੀ ਲਖਨਊ ਦੇ ਵਿੱਚ ਬਸਪਾ ਪਾਰਟੀ ਨੇ ਜਿਹੜੀ ਪਾਰਕ ਬਣਾਈ ਸੀ, ਉਹ ਤਾਂ ਇੱਕ ਆਮਦਨ ਦਾ ਸਾਧਨ ਆ। ਯੂਪੀ ਗੌਰਮੈਂਟ ਦਾ ਜਿਹੜਾ ਰੈਵਨਿਊ ਆਉਂਦਾ ਉਹ ਤੋਂ ਜਿੰਨੇ ਵੀ ਲੋਕ ਉੱਥੇ ਜਾਂਦੇ ਆ ਦੇਖਣ, ਉਹਨਾਂ ਦੀ ਟਿਕਟ ਲੱਗਦੀ ਆ। ਉੱਥੋਂ ਉਸ ਸੈਰ ਸਪਾਟਾ ਵਿਭਾਗ ਦੇ ਵਿੱਚ ਕਿੰਨੇ ਹੀ ਜਿਹੜੀਆਂ ਸੈਂਕੜੇ ਜਿਹੜੀਆਂ ਨੌਕਰੀਆਂ ਉਤਪੰਨ ਹੋਈਆਂ।
ਜਿਹੜਾ ਇਹ ਹੈ ਸਰਕਾਰੀ ਅੰਕੜਾ ਵੀ 750 ਕਰੋੜ ਤਾਂ ਕੱਲਾ ਮਤਲਬ ਸਜਾਵਟ ਤੇ ਹੀ ਲਾਤਾ ਹੈਗਾ ਸੈਂਟਰ ਨੇ ਤੇ ਸਟੇਟ ਗੌਰਮੈਂਟ ਨੇ, ਕੱਲੀ ਸਜਾਵਟ ਤੇ। ਜਿਹੜਾ ਉਹ ਜਿੱਦੇ ਕੁੰਭ ਦਾ ਮੇਲਾ ਖਤਮ ਹੋ ਗਿਆ, ਉਹ ਸਾਰੇ ਦਾ ਸਾਰਾ ਉਵੇਂ ਹੀ ਜਾਣਾ। ਤੇ ਹਜ਼ਾਰਾਂ ਕਰੋੜ ਰੁਪਈਆ ਹੋਰ ਉਹਨਾਂ ਤੇ ਖਰਚਤਾ। ਤੇ ਉਹ ਉੱਥੇ ਕੀ ਕਰਦੇ ਆ? ਅੱਜ ਨਿੱਤ ਵੀਡੀਓਜ਼ ਦੇਖਦੇ ਆ, ਤੁਰੇ ਜਾਂਦੇ ਆ ਤੇ ਡੰਡੇ ਮਾਰੀ ਜਾਂਦੇ ਆ ਉਹ ਭੰਗ ਦੇ ਰੱਜੇ ਹੋਏ ਸਾਧ ਜਿਹੜੇ ਹੈਗੇ ਆ, ਹੈ ਨਾ, ਮਤਲਬ ਕੀ ਕਹੇ ਜੀ ਉਹਨਾਂ ਦੀ ਵੇਸ਼ਭੂਸ਼ਾ ਹੈਗੀ ਆ, ਗਾਲਾਂ ਕੱਢੀ ਜਾਂਦੇ ਆ ਲੋਕਾਂ ਨੂੰ। ਕੁਝ ਕੁ ਇਹ ਵੀਡੀਓਜ਼ ਆਈਆਂ, ਉਹ ਸਾਧੂ, ਇੱਕ ਸਾਧ ਆ ਜਿਹੜਾ ਇੱਕ ਛੋਟੀ ਜਿਹੀ ਬੱਚੀ ਨੂੰ ਲੈ ਗਿਆ ਸੀਗਾ, ਫਿਰ ਉਹ ਤੋਂ ਬੱਚੀ ਉੱਥੋਂ ਦੇ ਜਿਹੜੇ ਯੂਟਿਊਬਰਸ ਹੈਗੇ ਆ, ਉਹਨਾਂ ਦੀ ਮੁਸਤੈਦੀ ਦੇ ਨਾਲ ਉਹ ਬੱਚੀ ਰਿਕਵਰ ਕਰਾਈ ਗਈ। ਕੁਛ ਕੁ ਉੱਥੇ ਸ਼ਰਾਬ ਪੀ ਕੇ ਸ਼ਰੇਆਮ ਉਹ ਲੋਕਾਂ ਤੋਂ ਮਤਲਬ ਕਿ ਧੱਕੇ ਦੇ ਨਾਲ ਪੈਸੇ ਮੰਗ ਮੰਗ ਕੇ ਤੇ ਉੱਥੇ ਆਪਣਾ ਨਸ਼ੇੜੀ ਜਿਹੜੇ ਇਕੱਠੇ ਹੋ ਕੇ ਉਹ ਖੁੜਦੁੰਬ ਮਚਾ ਰਹੇ ਨੇ। ਇੱਕ ਉਹ ਫੜਿਆ ਗਿਆ ਸੀ, ਉਹ ਜਿਹੜੀਆਂ ਲੇਡੀਜ਼ ਦੀਆਂ ਵੀਡੀਓਜ਼ ਜਿਹੜੀਆਂ ਬਣਾ ਰਿਹਾ ਸੀਗਾ, ਨਗਨ ਵੀਡੀਓਜ਼, ਜਿੱਥੇ ਉਹ ਇਸ਼ਨਾਨ ਕਰਦੀਆਂ। ਤੇ ਇਸ ਕੰਮ ਤੇ ਹਜ਼ਾਰਾਂ ਕਰੋੜ ਰੁਪਈਆ ਖਰਚਤਾ ਗੌਰਮੈਂਟ ਨੇ, ਉਹਨੂੰ ਕੋਈ ਨਹੀਂ ਪੁੱਛਣ ਵਾਲਾ। ਤੇ ਜਦੋਂ ਕਿ 100-150 ਕਰੋੜ ਦੇ ਨਾਲ ਇੱਕ ਇਤਿਹਾਸਕ ਪਾਰਕ ਬਣਾਈ, ਜਿਹਦੇ ਵਿੱਚ ਬਹੁਜਨ ਮਹਾਂਪੁਰਸ਼ਾਂ ਦਾ ਇਤਿਹਾਸ ਸਮੇਟ ਕੇ ਦਿਖਾਇਆ ਤੇ ਉਹ ਵੀ ਇੱਕ ਆਮਦਨ ਦਾ ਸਾਧਨ ਕ੍ਰੀਏਟ ਕੀਤਾ, ਉਹਨੂੰ ਇਹਨਾਂ ਨੇ ਕੀ ਕੀ ਬਣਾ ਕੇ ਪੇਸ਼ ਕੀਤਾ। ਸੋ ਸਾਥੀਓ, ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਇਹ ਲੋਕ ਸਾਡੇ ਸਹੀ ਕੰਮ ਨੂੰ ਵੀ ਗਲਤ ਠਹਿਰਾਉਣ ਦੇ ਲਈ ਆਪਣੇ ਜਿਹੜੇ ਮੀਡੀਆ ਰਾਹੀਂ ਤੇ ਸਾਡੇ ਹੀ ਸਮਾਜ ਦੇ ਕੁਝ ਜਿਹੜੇ ਮੰਦਬੁੱਧੀ ਲੋਕਾਂ ਰਾਹੀਂ ਸਾਨੂੰ ਬਦਨਾਮ ਕਰਾਉਂਦੇ ਨੇ ਤੇ ਖੁਦ ਸਾਡੇ ਜਿਹੜੇ ਟੈਕਸ ਦੀ ਕਲੈਕਸ਼ਨ ਹੈਗੀ ਆ ਹਜ਼ਾਰਾਂ ਕਰੋੜ ਰੁਪਈਆ, ਇਹ ਮਤਲਬ ਬਿਨਾਂ ਕਿਸੇ ਕੰਮ ਦੇ, ਕੋਈ ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਉੱਥੋਂ ਕ੍ਰੀਏਟ ਹੋਣਾ, ਜਾਂ ਉੱਥੇ ਕੋਈ ਮਤਲਬ ਸਾਰਿਆਂ ਦਾ ਕੋਈ ਸਰਬ ਸਾਂਝਾ ਨਹੀਂ ਕੰਮ। ਉਹ ਜਿਹੜੇ ਘਰਾਂ ਦੇ ਵਿੱਚੋਂ ਵਿਹਲੜ ਲੋਕ ਨੇ ਸਭ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ, ਉਹ ਦੂਜਾ ਉਹਨਾਂ ਦੀ ਖਾਤਰ ਹਜ਼ਾਰਾਂ ਕਰੋੜ ਰੁਪਈਆ ਖਰਚ ਕੇ ਦੇਸ਼ ਦਾ ਜਿਹੜਾ ਧਨ ਹੈਗਾ ਉਹ ਨਸ਼ਟ ਕਰ ਰਹੇ ਨੇ। ਇਹਨਾਂ ਲੋਕਾਂ ਨੂੰ ਸਾਨੂੰ ਪਹਿਚਾਨਣ ਦੀ ਲੋੜ ਹੈਗੀ ਹੈ। ਤੇ SC, ST, BC, OBC ਸਮਾਜ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਧਰਮ ਦੀ ਅਫੀਮ ਦਾ ਨਸ਼ਾ ਛੱਡੋ, ਨਹੀਂ ਤਾਂ ਤੁਹਾਡੇ ਨਾਲ ਇਸੇ ਤਰੀਕੇ ਨਾਲ ਹੋਊਗੀ ਜਿਵੇਂ ਕੁੱਤੇ ਦੀ ਮੌਤ ਦੂਜੇ ਮਰੇ ਆ, ਤਾਂ ਤੁਸੀਂ ਵੀ ਕਿਸੇ ਦਿਨ ਇਸ ਤਰੀਕੇ ਦੇ ਨਾਲ ਦੂਸਰਾ ਆਪਣੀ ਜਾਨ ਗਵਾ ਬੈਠੋਗੇ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।